ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੋ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਖੁਦ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਕਿ ਜ਼ਰੂਰ ਦੱਸਿਓ, ਕਿਉਂਕਿ ਜਿਹੜੀਆਂ ਬੀਬੀਆਂ ਘਰਾਂ ਦੇ ਵਿੱਚ ਕੰਮ ਕਰਨ ਵੇਲੇ ਉਹਨਾਂ ਦੀਆਂ ਢੂਹੀਆਂ ਦੁਖਣ ਲੱਗ ਜਾਂਦੀਆਂ ਨੇ, ਉਹਨਾਂ ਦੀਆਂ ਬਾਹਾਂ ਦਰਦ ਕਰਨ ਲੱਗ ਜਾਂਦੀਆਂ ਨੇ, ਸਿਰ ਫੜ ਕੇ ਬੈਠ ਜਾਂਦੇ ਨੇ, ਪਰ ਇੱਥੇ ਦੇਖਿਆ ਜਾਂਦਾ ਕਿ ਅਜਿਹੇ ਬਾਬਿਆਂ ਨੂੰ ਇਹ ਗੀਤ ਗਾ ਗਾ ਕੇ ਝੂਟੇ ਦਿੰਦੀਆਂ ਨਜ਼ਰ ਆ ਰਹੀਆਂ ਨੇ। ਜੀ ਹਾਂ, ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਕਿ ਇੱਕ ਬਾਬਾ ਜਿਹੜਾ ਕਿ ਪੀਂਘ ਦੇ ਉੱਤੇ ਬੈਠਿਆ ਤੇ ਆਲੇ ਦੁਆਲੇ ਬੀਬੀਆਂ ਉਹਦੀਆਂ ਗੋਲੀਆਂ ਬਣੀਆਂ ਹੋਈਆਂ, ਚੇਲੀਆਂ ਬਣੀਆਂ ਹੋਈਆਂ, ਚੰਗੇ ਬਾਬੇ ਨੂੰ ਝੂਟੇ ਦੇ ਕੇ ਉਸ ਦਾ ਮਨੋਰੰਜਨ ਕਰਦੀਆਂ ਨਜ਼ਰ ਆ ਰਹੀਆਂ ਨੇ। ਇਹ ਉਹੀ ਜੇਕਰ ਘਰ ਦੇ ਵਿੱਚ ਕੋਈ ਕੰਮਾਂ ਨੂੰ ਕਹਿ ਦਿੱਤਾ ਜਾਵੇ ਤਾਂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਕੰਮ ਨੂੰ ਲੈ ਕੇ ਜ਼ਿਆਦਾਤਰ ਕਲੇਸ਼ ਹੁੰਦੇ ਨਜ਼ਰ ਆਉਂਦੇ ਨੇ, ਜਾਂ ਫਿਰ ਕਿਹਾ ਜਾਂਦਾ ਕਿ ਵੀ ਮੇਰੇ ਤੋਂ ਕੰਮ ਨਹੀਂ ਹੁੰਦਾ, ਇਹ ਉਹ, ਤਾਂ ਫਿਰ ਇੱਥੇ ਆ ਕੇ ਇਹਨਾਂ ਦਾ ਹਰ ਇੱਕ ਕੰਮ ਜਿਹੜਾ ਕਿ ਸੈੱਟ ਹੋਣ ਦੀ ਬਜਾਏ ਇਹ ਜਿਹੜਾ ਕਿ ਇੱਥੇ ਆਉਂਦੀਆਂ ਨੇ ਤਾਂ ਇੱਥੇ ਬਾਬੇ ਨੂੰ ਇਹ ਝੂਟੇ ਦਿੰਦੀਆਂ ਨੇ। ਇਹ ਜਿਹੜੀ ਸਭ ਤੋਂ ਵੱਧ ਸਿੱਧੀ ਪੰਜਾਬੀ ਠੇਠ ਪੰਜਾਬੀ 'ਚ ਜੇਕਰ ਅਸੀਂ ਗੱਲ ਕਰੀਏ ਵੀ ਇਹ ਝਮਲਾਏ ਹੀ ਬਾਬੇ ਜਿਹੜੇ ਇਹਨਾਂ ਬੀਬੀਆਂ ਨੇ ਹੋਏ ਨੇ, ਆਪਾਂ ਸਿੱਧੀ ਜੇਕਰ ਗੱਲ ਕਰੀਏ, ਕਿਉਂਕਿ ਲਗਾਤਾਰ ਦੇਖਿਆ ਜਾਂਦਾ ਹੈ ਕਿ ਪਖੰਡਬਾਜ਼ ਨੂੰ ਜਿੰਨਾ ਲੋਕ ਸੋਚਦੇ ਨੇ ਕਿ ਇਸ ਨੂੰ ਵਧਾਵਾ ਨਹੀਂ ਦੇਣਾ ਚਾਹੀਦਾ, ਉਨਾ ਹੀ ਲੋਕ ਖਾਸ ਕਰਕੇ ਬੀਬੀਆਂ ਸਭ ਤੋਂ ਪਹਿਲੇ ਨੰਬਰ ਤੇ, ਅਸੀਂ ਇਹੀ ਗੱਲ ਕਹਾਂਗੇ ਕਿ ਬੀਬੀਆਂ ਪਖੰਡਬਾਜ਼ ਨੂੰ ਵਧਾਉਣ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਹੀ ਆਉਣਗੀਆਂ, ਕਿਉਂਕਿ ਸਭ ਤੋਂ ਵੱਧ ਕੋਈ ਵੀ ਬਾਬਾ ਜਿਹੜਾ ਕਿ ਲਾਂਚ ਹੁੰਦਾ, ਲਾਂਚ ਹੀ ਹੁੰਦਾ ਜਿਹੜਾ ਆਏ ਦਿਨ ਕੋਈ ਨਾ ਕੋਈ ਪਖੰਡੀ ਜਿਹੜਾ ਆ ਜਾਂਦਾ, ਤਾਂ ਉਸਦੇ ਵਿੱਚ ਦੇਖੋ ਸਭ ਤੋਂ ਵੱਧ ਬੀਬੀਆਂ ਨਜ਼ਰ ਆਉਣਗੀਆਂ। ਜੇਕਰ ਸੌ ਬੀਬੀਆਂ ਨੇ, ਜੇਕਰ ਸੌ ਬੰਦੇ ਨੇ, ਉਹਦੇ ਵਿੱਚੋਂ ਨੱਬੇ ਪਚਾਨਵੇਂ ਤਾਂ ਤੁਹਾਨੂੰ ਬੀਬੀ ਨਜ਼ਰ ਆਉਣਗੀਆਂ, ਪੰਜ ਦਸ ਬੰਦੇ ਹੀ ਹੁੰਦੇ ਨੇ। ਸੋ ਇਸ ਕਰਕੇ ਅਸੀਂ ਕਹਿ ਸਕਦੇ ਕਿ ਪਖੰਡਵਾਦ ਨੂੰ ਵਧਾਵਾ ਨਾ ਦਿਓ, ਇਸ ਨੂੰ ਜਿੰਨਾ ਹੋ ਸਕਦਾ ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰੋ। ਆਪਣੇ ਬੱਚਿਆਂ ਨੂੰ ਸਮਝਾਓ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਪਖੰਡਵਾਦ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਚੰਗੀ ਪੜ੍ਹਾਈ, ਚੰਗੀ ਸਿੱਖਿਆ ਹਾਸਲ ਕਰਕੇ ਚੰਗੇ ਮੁਕਾਮ ਹਾਸਲ ਕਰੋ, ਚੰਗੇ ਬਿਜ਼ਨਸਮੈਨ ਬਣੋ, ਅਜਿਹੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਨੇ। ਕਦੇ ਦੇਖਿਆ ਕਿ ਫੋਰਨਾਂ ਦੇ ਵਿੱਚ ਕੋਈ ਗੋਰੀਆਂ ਆਪਦੇ ਬੱਚਿਆਂ ਨੂੰ ਕਿਸੇ ਇਹਨਾਂ ਪਖੰਡੀਆਂ ਕੋਲ ਲੈ ਕੇ ਜਾਂਦੀਆਂ ਹੋਣਗੀਆਂ ਵੀ ਭਾਈ ਸਾਡੇ ਜਿਹੜੇ ਬੱਚੇ ਨੇ ਇਹਨਾਂ ਦੀ ਤਰੱਕੀ ਹੋਵੇ? ਉਹ ਵੀ ਤਾਂ ਮਿਹਨਤ ਕਰਦੇ ਨੇ, ਮਿਹਨਤ ਕਰਕੇ ਉਹ ਵੀ ਤਾਂ ਆਪਣੇ ਬੱਚਿਆਂ ਨੂੰ ਪਾਲਦੇ ਨੇ, ਚੰਗੀ ਸਿੱਖਿਆ ਦਿੰਦੇ ਨੇ, ਬੱਚੇ ਅਹੁਦੇ ਹਾਸਲ ਕਰਦੇ ਨੇ, ਆਪਣੇ ਆਪ ਕਮਾਉਣਾ ਸਿੱਖ ਜਾਂਦੇ ਨੇ ਛੋਟੀ ਉਮਰ ਦੇ ਵਿੱਚ, ਕਿਉਂਕਿ ਉਹਨਾਂ ਨੂੰ ਜਿਹੜੇ ਉੱਧਰ ਦੇ ਲੋਕ ਨੇ ਉਹੀ ਚੀਜ਼ ਸਿਖਾਉਂਦੇ ਨੇ। ਸਾਡੇ ਲੋਕ ਕੀ ਸਿਖਾਉਂਦੇ ਨੇ ਵੀ ਆ ਜਾਓ ਪਖੰਡੀਆਂ ਦੇ ਬਾਬੇ ਕੋਲ ਚੱਲੋ, ਕੰਮ ਕਰੋ ਨਾ ਕਰੋ, ਬਾਬੇ ਨੇ ਤੁਹਾਡਾ ਸਾਰਾ ਕੰਮ ਸੈੱਟ ਕਰ ਦੇਣਾ, ਤੁਹਾਨੂੰ ਕਮਾਉਣ ਦੀ ਕੀ ਲੋੜ ਪੈਣੀ ਹੈ, ਤੁਹਾਨੂੰ ਹੱਡ ਘਸਾਉਣ ਦੀ ਕੀ ਲੋੜ ਪੈਣੀ ਆ, ਘਰੇ ਬੈਠੇ ਦੇ ਕੰਮ ਹੱਲ ਹੋ ਜਾਣਗੇ। ਇਹ ਚੀਜ਼ ਅਸੀਂ ਆਪਣੇ ਬੱਚਿਆਂ ਦੇ ਦਿਮਾਗ ਦੇ ਵਿੱਚ ਪੈਣੇ। ਤੁਹਾਡੇ ਵਰਗੇ ਲੋਕ ਕੀ ਬਾਹਰਲੇ ਲੋਕਾਂ ਦੀ ਰੀਸ ਕਰ ਲੈਣਗੇ? ਅਸੀਂ ਬਾਹਰ ਜਾ ਕੇ ਭਾਂਡੇ ਮਾਂਜਣ ਜੋਗੇ ਹਾਂ, ਬਾਹਰ ਜਾ ਕੇ ਝਾੜੂ ਪੋਚਾ ਲਾ ਲਿਆ, ਉੱਥੇ ਜਾ ਕੇ ਬਾਥਰੂਮ ਵਗੈਰਾ ਸਾਫ਼ ਕਰ ਸਕਦੇ ਹਾਂ, ਪਰ ਅਸੀਂ ਆਪਣੇ ਬੱਚਿਆਂ ਨੂੰ ਉਹ ਸਿੱਖਿਆ ਨਹੀਂ ਦੇ ਸਕਦੇ ਜਿਹੜੇ ਉਹ ਸਿੱਖਿਆ ਦੇ ਰਹੇ ਨੇ। ਜੇਕਰ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਘੱਟੋ ਘੱਟ ਉਹਨਾਂ ਨੂੰ ਪਖੰਡਵਾਦ ਦੇ ਵਿੱਚ ਤਾਂ ਨਾ ਫਸਾਓ, ਬਲਕਿ ਆਉਣ ਵਾਲੀ ਪੀੜ੍ਹੀ ਨੂੰ ਪਖੰਡਵਾਦ ਤੋਂ ਦੂਰ ਰੱਖੋ ਤਾਂ ਕਿ ਪਖੰਡੀਆਂ ਦਾ ਜਿਹੜਾ ਕਿ ਨਾਸ ਹੋਣਾ ਚਾਹੀਦਾ। ਤੁਸੀਂ ਜੇਕਰ ਆਪਣੇ ਬੱਚਿਆਂ ਨੂੰ ਚਾਹੁੰਦੇ ਹੋ ਕਿ ਸਾਡੇ ਬੱਚੇ ਵੀ ਗੋਰਿਆਂ ਵਰਗੇ ਤੇਜ਼ ਹੋਣ, ਤਾਂ ਤੁਹਾਨੂੰ ਕਿਤੇ ਨਾ ਕਿਤੇ ਜਾਣ ਦੀ ਜ਼ਰੂਰਤ ਹੈ। Bureau report, Chankata news.